ਲਓ ਜੀ, ਅੱਜ ਚੌਦਾਂ ਨਵੰਬਰ ਨੂੰ ਬਾਈ ਕਾਲੇ ਕੋਲੇ ਪਹੁੰਚ ਚੁੱਕੇ ਆ ਜੀ। ਕਾਲੇ ਵੀਰੇ, ਸਤਿ ਸ੍ਰੀ ਅਕਾਲ ਜੀ।
ਬਸ ਵੀਰੇ, ਕੀ ਹਾਲ ਆ?
ਠੀਕ ਠਾਕ ਵੀਰੇ, ਵਧੀਆ ਜੀ, ਵਧੀਆ ਵਧੀਆ। ਤੇ ਅੱਛਾ ਵੀਰੇ, ਆਪਣਾ ਬੰਦ ਗੋਭੀ ਕੀ ਭਾਅ ਹੋਈ ਅੱਜ ਚੌਦਾਂ ਨਵੰਬਰ ਨੂੰ?
ਚਾਲੀ ਰੁਪਏ।
ਬੰਦ ਗੋਭੀ ਚਾਲੀ ਰੁਪਏ ਜੀ। ਤੇ ਹਰੀ ਮਿਰਚ ਵੀਰੇ?
ਹਰੀ ਮਿਰਚ ਵੀ ਚਾਲੀ ਕਿਲੋ।
ਹਰੀ ਮਿਰਚ ਚਾਲੀ। ਤੇ ਟਮਾਟਰ?
ਟਮਾਟਰ ਪੰਜਾਹ ਰੁਪਏ।
ਟਮਾਟਰ ਪੰਜਾਹ ਰੁਪਏ ਜੀ। ਤੇ ਔਲਾ ਵੀਰੇ?
ਔਲੇ ਚਾਲੀ ਰੁਪਏ ਵੀਰੇ।
ਠੀਕ ਹੈ। ਤੇ ਅਦਰਕ ਵੀਰੇ?
ਅਦਰਕ ਨੱਬੇ ਰੁਪਏ ਕਿਲੋ ਵੀਰੇ।
ਤੇ ਅਦਰਕ ਨੱਬੇ ਰੁਪਏ, ਵਧੀਆ। ਤੇ ਆਹ ਚਾਈਨਾ ਖੀਰਾ?
ਖੀਰਾ ਉਹੀ ਭਾਅ ਚਾਲੀ ਰੁਪਏ ਵੀਰੇ।
ਚਾਲੀ ਰੁਪਏ ਜੀ। ਤੇ ਮਟਰ ਵੀਰੇ?
ਮਟਰ ਸੌ ਵਿਕ ਰਿਹਾ ਵੀਰੇ ਅੱਜ ਤਾਂ।
ਮਟਰ ਸੌ ਰੁਪਏ, ਠੀਕ ਹੈ ਜੀ, ਵਧੀਆ ਵਾਲਾ ਮਟਰ।
ਕੱਲ ਇੱਕ ਸੌ ਵੀਹ ਸੀ, ਸੌ ਰੁਪਏ।
ਤੇ ਸ਼ਿਮਲਾ ਮਿਰਚ ਵੀਰੇ?
ਸ਼ਿਮਲਾ ਸੱਤਰ ਵੀਰੇ।
ਸ਼ਿਮਲਾ ਮਿਰਚ ਸੱਤਰ ਰੁਪਏ ਜੀ। ਤੇ ਗੋਭੀ ਜੀ?
ਗੋਭੀ ਦੋ ਕਿਲੋ ਪੰਜਾਹ ਦੀ ਤੀਹ ਰੁਪਏ ਕਿਲੋ ਵੇਚ ਰਹੇ ਆ।
ਤੀਹ ਰੁਪਏ ਕਿਲੋ ਤੇ ਪੰਜਾਹ ਦੀ ਦੋ ਕਿਲੋ ਆ ਜੀ। ਲਓ ਜੀ। ਧਨੀਆ ਵੀਰੇ?
ਧਨੀਆ ਪੰਜਾਹ ਸੱਠ ਰੁਪਏ ਕਿਲੋ।
ਧਨੀਆ ਪੰਜਾਹ ਸੱਠ ਰੁਪਏ ਨੂੰ, ਵਧੀਆ। ਚਲੋ ਠੀਕ ਹੈ ਵੀਰੇ, ਧੰਨਵਾਦ ਬਾਈ ਕਾਲੇ, ਤੇਰਾ ਮਿਹਰਬਾਨੀ। ਤੇ ਤੇਰੇ ਪਾਉਨੇ ਵੀਡੀਓ। ਤੇ ਮੇਰਾ ਬਾਈ ਆ ਰੇਟ ਵਧੀਆ ਲਾਇਆ ਕਰ ਚੰਗਾ, ਜਿਹੜਾ ਬੰਦਾ ਆਉਂਦਾ।
ਕੋਈ ਗੱਲ ਨਹੀਂ।
ਹਾਂ, ਸਾਰੇ ਕਹਿੰਦੇ ਵੀ ਵਧੀਆ ਬੰਦਾ, ਬਹੁਤ ਵਧੀਆ ਡੀਲ ਕਰਦਾ।
ਵੀਰੇ, ਆਪਾਂ ਸਬਜ਼ੀ ਵਧੀਆ ਲਈ ਦੀ।
ਹਾਂ, ਨਹੀਂ, ਸਾਰੀ ਵਧੀਆ ਦੇਖ, ਵੀਡੀਓ 'ਚ ਦੇਖ ਕੇ ਪਤਾ ਲੱਗਦੀ ਯਾਰ ਗਾਹਕ ਨੂੰ।
ਛਾਂਟ ਕੇ ਲਿਆਈ ਦੀ ਚੀਜ਼।
ਹਾਂ, ਇੱਕ ਨੰਬਰ ਸਬਜ਼ੀ ਹੈ ਬਾਈ।
ਹਾਂ।
ਠੀਕ ਹੈ ਵੀਰੇ, ਧੰਨਵਾਦ।
ਗਲਤ ਚੀਜ਼ ਨਹੀਂ ਦੇਈ।
ਚੰਗੀ ਗੱਲ ਹੈ ਬਾਈ।